ਤੇ ਸਰਹੰਦ ਜਾਣ ਦੀਆਂ ਫੁੱਲ ਤਿਆਰੀਆਂ। ਸੱਪ ਇਹ 'ਚ ਕਿਵੇਂ ਵੜੂ? ਇਹਦੇ ਵੀ ਦਣ ਬੰਨੇ ਹੋਏ ਨੇ, ਮੈਂ ਹਾਰ ਲਿਆ ਹੀ ਨਹੀਂ ਕੱਢਦਾ। ਐਸ ਨਵੀਆਂ ਨਵੀਆਂ ਤਰਪਾਲਾਂ ਗਾਇਸ।
ਮੋੜ ਦਿਆਂਗੇ ਆਵੇ, ਫਿਰ ਹਵਾ ਪੈ ਕੇ ਨਾ ਇਹ ਉਹ ਨਹੀਂ ਹੁੰਦੀ।
ਬਹੁਤ ਘੈਂਟ ਬਣੀ ਆ ਓਏ, ਬਹੁਤ ਘੈਂਟ ਬਣੀ ਆ ਓਏ। ਕਹਿੰਦਾ ਮੈਨੂੰ ਦੱਸਿਓ ਨਾ, ਮੈਨੂੰ ਆਉਂਦੀ ਆ ਚਲਾਉਣੀ। ਉਹ ਚੜਾਤੀ ਗੋਹੇ ਤੇ। ਇੰਨੀ ਇੰਚ ਕਾ ਟਰਾਲਾ ਰੈਡੀ ਕਰਤਾ ਤੇ ਹੁਣ ਛੋਟੀ ਵੀ ਲੈ ਕੇ ਜਾਣੀ ਆ, ਇਹਦੀ ਲਾਈਟਿੰਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਸਰਹੰਦ ਜਾਣ ਦੀਆਂ ਫੁੱਲ ਤਿਆਰੀਆਂ ਨੇ, ਤਿਆਰੀਆਂ ਚੱਲ ਰਹੀਆਂ ਨੇ। ਗੱਠਾਂ ਚੱਕਣ ਆਏ ਆ ਅੱਜ ਤੇ ਪੂਰਾ ਉੱਥੇ ਵਧੀਆ ਤਰੀਕੇ ਨਾਲ ਲੈ ਕੇ ਜਾਵਾਂਗੇ ਟਰੈਕਟਰ ਟਰੂਕਟਰ ਤਿਆਰ ਕਰਕੇ, ਪੂਰਾ ਟਰਾਲੀ ਟਰੂਲੀ, ਲੰਗਰ ਲੰਗਰ ਲੈ ਕੇ ਜਾਵਾਂਗੇ। ਕਿਆ ਬਾਤ ਹੈ। ਗੱਠਾਂ ਗੁੱਠਾਂ ਥੱਲੇ ਆ। ਕਿਉਂ ਜੀ?
ਕੀ ਹਾਲ ਨੇ ਜੀ?
ਬੁਲਾ ਲਾ, ਸੇਵਾ ਸੁਵਾ ਜਿਹਦੇ ਕਰਨੀ ਆ, ਆ ਜਾਓ, ਮੌਕਾ ਹੁਣ ਪੁੰਨ ਖੱਟਣ ਦਾ।
ਅੱਗੇ ਕਰ ਲਾ ਹੋਰ, ਹੁਣ ਇੱਥੇ ਦੋ ਚੱਕੀਆਂ। ਮੈਂ ਸਭ ਖੜਕੇ ਚ ਸੁਣਦਾ ਨਹੀਂ।
ਉਦਣ ਵਾਲੀ ਗੱਲ ਹੋ ਗਈ।
ਆ ਭੂੰਡ ਓਏ।
ਹੂੰ।
ਸੱਪ ਸੁੱਪ ਹੋਵੇ।
ਸੱਪ ਇਹ 'ਚ ਕਿਵੇਂ ਵੜੂ? ਤਿਆਰੀ ਫੁੱਲ ਹੈ, ਗੱਠਾਂ ਲੱਦ ਲੀਆਂ। ਹੁਣ ਇੱਥੋਂ ਥਾਂ ਹੈ ਨਹੀਂ ਸੀ ਮੋੜਨ ਨੂੰ, ਤੇ ਜਿਹਦੀ ਕਣਕ ਆ ਬਾਈ ਕਹਿੰਦਾ ਕੋਈ ਨਹੀਂ, ਵਿੱਚੋਂ ਹੀ ਮੋੜ ਦੋ। ਤੇ ਕੱਚ ਫਸਾਲੀ।
ਕੀੜੇ ਦਾ ਦੇਖ ਲਾ ਕਿੰਨੇ ਉੱਥੇ।
ਥੋੜੀ ਜਿਹੀ ਅੱਗੇ ਕਰ ਲੈਣੀ ਸੀ ਯਾਰ। ਹਾਂ, ਕਿਆ ਬਾਤ ਹੈ।
ਓਕੇ ਆ ਗੱਦੇ, ਗੱਦੇ ਓਕੇ ਆ।
ਗੱਦੇ ਪੂਰੇ ਓਕੇ ਆ।
ਹਾਂ, ਥੋੜੇ ਉੱਚੇ ਆ ਨਾ।
ਹੂੰ।
ਆ ਵੀ ਕਰਦਾ।
ਇਹ ਤਾਂ ਗੱਦਿਆਂ ਨਾਲ ਸੈਟਿੰਗ ਹੋ ਜਾਣੀ ਆ ਪੁੱਤ।
ਵਿੱਚ ਵਿੱਚ ਬਾਹਲੀਆਂ ਨੀਵੀਆਂ ਆਈਆਂ ਨਾ, ਉਹਦੇ ਕਰਕੇ ਸੈੱਟ ਹੋ।
ਚੱਲ ਪੁੱਤ, ਗੇਟ ਖੋਲੋ ਕੇਰਾਂ। ਹਾਂ।
ਦਾਣਿਸ਼ ਨੂੰ ਕਿੱਥੇ ਲੈ ਕੇ ਆਉਣਾ ਸੀ? ਨਹੀਂ, ਉਹੀ ਲਿਆਂਦੇ ਆ, ਵੱਡੇ ਆ।
ਬਾਸਮਤੀ ਆ, ਬਾਸਮਤੀ। ਚਾਹ ਹੀ ਪੀਵਾਂਗੇ।
ਚਾਹ ਪੀ ਲਾਂਗੇ।
ਤਰਪਾਲਾਂ ਤਰਪੂਲਾਂ ਪਾਉਣ ਲੱਗੇ ਆ ਤੇ ਇੱਧਰ ਚੈੱਕ ਕਰੋ, ਨਾਲ ਨਾਲ ਸ਼ੂਟ ਸ਼ਾਟ ਪੂਰਾ ਹੋ ਰਿਹਾ। ਆਈਫੋਨ 15 15 ਤਾਂ ਅਸੀਂ ਐਂ ਹੀ ਰੱਖੇ ਹੋਏ ਆ, ਇਹ ਬਾਅਦ ਚ ਰੀਲਾਂ ਰੂਲਾਂ ਪਾਵਾਂਗੇ। ਅੱਗੇ ਰੱਸੀ ਜੀ ਲੱਗਦੀ ਸੀ ਘਟਦੀ ਤੇ ਹੋਰ ਲਿਆਂਦੀ। ਹਾਰਲੇ ਤੇ ਆਏ ਆਪਾਂ, ਹਾਰਲੇ ਤੇ। ਇਹਦੇ ਵੀ ਦਣ ਬੰਨੇ ਹੋਏ ਨੇ, ਮੈਂ ਹਾਰਲੇ ਆਈ ਨਹੀਂ ਕੱਢਦਾ, ਜ਼ਰੂਰੀ ਕੰਮ ਲਈ ਕੱਢਦੇ। ਇੱਕ ਨੰਬਰ ਮਾਹੌਲ ਹੈ। ਕਿਉਂ ਕੈਮਰੇ ਲੱਗੇ ਹੋਏ, ਰੀਲ ਵਾਲੀ ਗੰਢ ਬਣੂ ਉਦੋਂ। ਚੱਲ ਆਏ ਫਿਰ ਲੈ ਕੇ ਆਈਏ ਤਰਪਾਲ।
ਜਾ ਮਗਰ ਜਾ, ਖੋਲੀ ਤੇ ਚੜ।
ਓਏ ਇਹਨਾਂ ਤਾਂ ਉੱਤੇ ਪਾਉਣੀ ਆ।
ਛੋਟਾ ਆਣਾ, ਚੌੜਾ ਘੱਟ।
ਓਏ ਹਾਂ, ਕਿੱਧਰ ਨੂੰ?
ਗਾਂਹ ਨੂੰ ਕਰਨਾ ਪਊ, ਪਿੱਛੇ ਨੂੰ ਨਹੀਂ ਹੁੰਦਾ ਇਹ। ਆਏ ਨੂੰ ਕਰਨਾ ਪਊ।
ਹਾਂ, ਇਹਨੂੰ ਹੀ ਕਹਿਣਾ, ਹੋਰ ਕਿੱਧਰ ਨੂੰ ਕਹਿਣਾ?
ਇਹ ਇੱਥੇ ਆਉਂਦਾ ਇਹ।
ਹਾਂ, ਹੋਰ ਪਿੱਛੇ ਕਰ ਲੈ, ਡਾਲੇ ਦੇ ਜਮਾ ਬਰੋਬਰ ਆ ਜੇ ਭਾਵੇਂ। ਮੂਹਰੇ ਤਰਪਾਲ ਹੀ ਆਜੂ। ਚੱਲ ਇਹਨੂੰ ਲਾ ਦੇ ਥੱਲੇ ਪਾਸੇ ਨੂੰ।
ਆਪਾਂ ਟਰਾਲੇ ਦੇ ਬਰਾਬਰ ਰੱਖੋ।
ਐਸ ਨਵੀਆਂ ਨਵੀਆਂ ਤਰਪਾਲਾਂ ਗਾਇਸ।
ਚੱਲ ਆ ਵਧਾ ਲਾ ਜਿੰਨਾ ਮਰਜੀ।
ਪੁੱਤਾ ਪੌੜੀ ਫੜ ਕੇ ਰੱਖ।
ਅਭੀ ਉਹ ਪੌੜੀ ਫੜ ਕੇ ਰੱਖ। ਉਹ ਕਿਹੜਾ ਲਾੜਾ? ਦੂਜਾ।
ਦੂਜਾ ਦੂਜਾ ਦੂਜਾ।
ਸਹੀ ਹੈ ਇੱਥੇ। ਖੜ ਜਾ ਇੱਕ ਮਿੰਟ ਅਜੇ। ਮੋੜ ਦਿਆਂਗੇ ਆਵੇ, ਫਿਰ ਹਵਾ ਪੈ ਕੇ ਨਾ ਇਹ ਉਹ ਨਹੀਂ ਹੁੰਦੀ।
ਓਏ ਹੁਣ ਤਾਂ ਨਾ ਪਊ ਇਹਦੇ ਵਿੱਚ ਦੀ ਇਹ ਕਿੰਨੀ ਕਿੰਨੀ ਹਵਾ ਪੈ ਜੂ, ਰੱਸੀ ਟਾਈਟ ਹੋਏ।
ਵਾਹਿਗੁਰੂ।
ਇੱਕ ਵਜੇ ਦੀ ਟਪਾਉਣਾ, ਸਾਰੀਆਂ ਵਜੇ ਦੀ ਟਪਾਉਣਾ। ਮੈਂ ਹੋਰ ਉਦੋਂ ਕੀ ਉਰਦੂ ਬੋਲੀ ਜਾਂਦਾ ਸੀਗਾ।
ਉਹ ਟਪਾਉ ਤਾਂ
ਕੀ ਕੀ ਮਾਹੌਲ ਹੈ ਵੀਡੀਓ ਦਾ, ਕੀ ਬਾਤ ਹੈ।
ਇਹਦੇ ਵੇਖੀ ਇੱਥੋਂ ਤਾਂ ਹਵਾ ਪਊਗਾ ਵੇ। ਜਾਂ ਇੱਥੋਂ ਰੱਸਾ ਉਹ ਦੂਜੇ ਬੰਨ ਕੇ ਲੈ ਜਾਂਗੇ।
ਓਏ ਉਹ ਤਾਂ ਬੰਨਾ ਗਈ।
ਤੇ ਹੁਣ ਕੀ ਹੋਇਆ? ਆ ਫਿਰ ਪਿੱਛੇ ਕਰਕੇ ਟਾਇਰਾਂ ਦੇ ਵਿਚਾਲੇ ਕਰਕੇ।
ਬਹੁਤ ਘੈਂਟ ਬਣੀ ਆ ਓਏ, ਬਹੁਤ ਘੈਂਟ ਬਣੀ ਆ ਓਏ।
ਕਿੰਨੇ ਕੁ ਮਿੰਟਾਂ ਦੀ ਕਿ ਬੰਦ ਹੋਈ ਪਈ ਆ?
ਨਾ ਨਾ, ਚੱਲੀ ਜਾਂਦੀ ਸੀ।
ਕਿੰਨੇ ਮਿੰਟਾਂ ਦੀ ਓਏ?
ਇਹ ਆ ਲੌਕ ਲੱਗ ਆ ਕੇ ਦੱਸਦਾ। ਓਏ ਟਰਾਲਾ ਕਰਤਾ ਓਕੇ ਜਮਾ, ਤੇ ਅੰਦਰ ਲਾਈਟ ਲੂਟ ਰਹਿ ਗਈ ਲਾਉਣ ਵਾਲੀ, ਹੁਣ ਹਨੇਰਾ ਹੋ ਗਿਆ। ਹੁਣ ਉਹ ਟਰੈਕਟਰ ਬਾਹਰ ਕੱਢ ਕੇ ਤੇ ਇਹਨੂੰ ਉੱਥੇ ਲਾਉਣੇ ਆ ਅੰਦਰ, ਨਾਲ ਉਹਨੂੰ ਸਾਈਡ ਤੇ ਕਰਕੇ ਲਾ ਦਿਆਂਗੇ। ਲਓ ਵੀ ਉੱਥੇ ਟਰਾਲਾ ਲੱਗਿਆ ਨਹੀਂ, ਹੁਣ ਗੱਡੀਆਂ ਇਹਨੂੰ ਕੱਢ ਕੇ ਦੋਨੇ ਲਾਉਣੇ ਆ। ਦੋਨੇ ਗੱਡੀਆਂ ਬਾਹਰ ਕੱਢ ਕੇ ਫਿਰ ਗੱਡੀਆਂ ਉੱਧਰ ਲਾ ਦਾਂਗੇ। ਤੇ ਟਰਾਲਾ ਕਹਿੰਦਾ ਮੈਨੂੰ ਦੱਸਿਓ ਨਾ, ਮੈਨੂੰ ਆਉਂਦੀ ਆ ਚਲਾਉਣੀ। ਉਹ ਚੜਾਤੀ ਗੋਹੇ ਤੇ। ਹੈਂ, ਕਰਤਾ ਕਰਤਾ, ਆਉਣ ਦੇ। ਨਾਲੇ ਕਹਿੰਦਾ ਮੈਨੂੰ ਆਉਂਦੀ ਆ ਲਾਉਣੀ। ਆਉਣ ਦੇ, ਆਉਣ ਦੇ। ਬਸ ਬਹੁਤ ਆ, ਬਹੁਤ ਆ। ਆ ਗਿਆ, ਆ ਜਾ, ਆ ਜਾ। ਬਹੁਤ ਆ, ਦੋ ਬੰਦੇ ਖੜ ਜਾਣਗੇ।
ਸਰਕਾਰ ਓਏ।
ਹਾਂ।
ਆ ਗੱਡੀ ਡਈ ਪਰਲੇ ਪਾਸੇ।
ਓਪ ਕਰਦਾ। ਚੱਲ ਆ ਜਾ, ਆ ਜਾ। ਸੁੱਖ ਨਾਲ ਰੱਬ ਨੇ ਗੱਡੀਆਂ ਹੀ ਬਹੁਤ ਦਿੱਤੀਆਂ ਹੋਈਆਂ। ਆਉਣ ਦੇ, ਆਉਣ ਦੇ, ਆਉਣ ਦੇ। ਇੰਨੀ ਇੰਚ ਕ ਬਸ।
ਚਲੋ ਹੁਣ ਟਰਾਲਾ ਰੈਡੀ ਕਰਤਾ ਤੇ ਹੁਣ ਛੋਟੀ ਵੀ ਲੈ ਕੇ ਜਾਣੀ ਆ, ਇਹਦੀ ਲਾਈਟਿੰਗ ਲੂਟਿੰਗ ਓਕੇ ਕਰ ਰਹੇ ਆ। ਤੇ ਲੱਗੂ ਹਜੇ ਟਾਈਮ ਥੋੜ੍ਹਾ ਜਿਹਾ। ਲਓ ਵੀ, ਛੋਟੀ ਟਰਾਲੀ ਤੇ ਵੀ ਲਾਈਟਾਂ ਲੂਟਾਂ ਲਾ ਕੇ ਓਕੇ ਕਰਤਾ ਤੇ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਹੀ ਸਮਾਪਤ। ਸੋ 23 ਤਰੀਕ ਨੂੰ ਅਸੀਂ ਜਾਣਾ ਸਰਹੰਦ ਵੱਲ। ਸੋ ਜਿਹਨੇ ਵੀ ਜਾਣਾ ਹੋਵੇ ਜਾਂ ਜਿਹਨੇ ਕੋਈ ਸੇਵਾ 'ਚ ਹਿੱਸਾ ਪਾਉਣਾ ਹੋਵੇ ਤਾਂ ਜ਼ਰੂਰ ਪਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।